ਬਾਈ ਯਾਰ, ਮੋਦੀ ਵਾਲਾ ਦੋ ਹਜ਼ਾਰ ਕਿਵੇਂ ਮਿਲਦਾ? ਇਹੀ ਸਵਾਲ ਸਾਡੇ ਕਿਸਾਨ ਭਰਾਵਾਂ ਦਾ ਅਕਸਰ ਹੁੰਦਾ ਏ। ਕੋਈ ਕਹਿੰਦਾ ਪਹਿਲਾਂ ਮੈਨੂੰ ਮਿਲਦਾ ਸੀ, ਹੁਣ ਰੁਕ ਗਏ। ਕੋਈ ਕਹਿੰਦਾ ਕਿ ਮੈਨੂੰ ਤਾਂ ਜਮਾਂ ਹੀ ਨਹੀਂ ਮਿਲਦੇ, ਤੇ ਕਈ ਸਾਡੇ ਕਿਸਾਨ ਭਰਾ ਕਹਿੰਦੇ ਕਿ ਸਾਨੂੰ ਤਾਂ ਮਿਲਦੇ ਹਨ। ਅਸਲ ਵਿੱਚ ਇਹ ਸਕੀਮ ਕੀ ਹੈ, ਇਸ 'ਤੇ ਵਿਸਥਾਰ ਨਾਲ ਪੂਰੀ ਜਾਣਕਾਰੀ ਪੰਜਾਬੀ ਦੇ ਵਿੱਚ ਤੁਹਾਨੂੰ ਬੜੇ ਸੌਖੇ ਤਰੀਕੇ ਨਾਲ ਮੈਂ ਦੱਸਾਂਗਾ। ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਕਿਸਾਨ ਭਰਾਓ, ਅਸਲ ਵਿੱਚ ਇਹ ਭਾਰਤ ਸਰਕਾਰ ਦੀ ਇੱਕ ਯੋਜਨਾ ਹੈ ਜਿਸ ਦਾ ਨਾਂ ਪੀਐਮ ਕਿਸਾਨ ਸਨਮਾਨ ਨਿਧੀ ਯੋਜਨਾ ਹੈ, ਜਿਸ ਦੇ ਤਹਿਤ ਭਾਰਤ ਸਰਕਾਰ ਇੱਕ ਸਾਲ ਦੇ ਵਿੱਚ ਤਿੰਨ ਕਿਸ਼ਤਾਂ ਜੋ ਚਾਰ ਮਹੀਨੇ ਬਾਅਦ ਆਉਂਦੀਆਂ ਹਨ, ਦੋ ਦੋ ਹਜ਼ਾਰ ਰੁਪਏ ਦੀਆਂ ਤਿੰਨ ਕਿਸ਼ਤਾਂ ਦੇ ਵਿੱਚ ਕਿਸਾਨਾਂ ਨੂੰ ਇੱਕ ਸਾਲ ਦੇ ਵਿੱਚ ਛੇ ਹਜ਼ਾਰ ਰੁਪਏ ਜਿਹੜੇ ਪੀਐਮ ਕਿਸਾਨ ਸਨਮਾਨ ਨਿਧੀ ਯੋਜਨਾ ਦੇ ਤਹਿਤ ਮਿਲਦੇ ਹਨ। ਤੁਸੀਂ ਇਸ ਯੋਜਨਾ ਦਾ ਲਾਭ ਕਿਵੇਂ ਲੈ ਸਕਦੇ ਹੋ, ਉਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਣ ਲੱਗਾ ਹਾਂ। ਤੁਸੀਂ ਗੂਗਲ ਕਰੋਮ 'ਤੇ ਜਾ ਕੇ ਭਾਰਤ ਸਰਕਾਰ ਦੀ ਇੱਕ ਵੈਬਸਾਈਟ ਆ ਪੀਐਮ ਕਿਸਾਨ ਸਨਮਾਨ ਨਿਧੀ ਯੋਜਨਾ, ਉਸ 'ਤੇ ਜਾ ਕੇ ਕਲਿੱਕ ਕਰਨਾ ਅਤੇ ਉੱਥੇ ਜਾ ਕੇ ਆਪ ਘਰ ਬੈਠੇ ਵੀ ਜਿਹੜਾ ਤੁਸੀਂ ਰਜਿਸਟ ਰਜਿਸਟ੍ਰੇਸ਼ਨ ਕਰ ਸਕਦੇ ਹੋ, ਜਾਂ ਤੁਸੀਂ ਸ਼ਹਿਰ ਜਾ ਕੇ ਕਿਸੇ ਸੇਵਾ ਕੇਂਦਰ ਦੇ ਵਿੱਚ ਜਾਂ ਕੈਫੇ ਦੇ ਵਿੱਚ ਜਿੱਥੇ ਔਨਲਾਈਨ ਅਰਜ਼ੀਆਂ ਭਰਦੇ ਹਨ, ਉੱਥੇ ਜਾ ਕੇ ਪੀਐਮ ਕਿਸਾਨ ਯੋਜਨਾ 'ਤੇ ਜਿਹੜਾ ਰਜਿਸਟ੍ਰੇਸ਼ਨ ਕਰਵਾਉਣੀ ਹੋਵੇਗੀ। ਉਸ ਤੋਂ ਬਾਅਦ ਤੁਸੀਂ ਆਪਣੇ ਸਾਰੇ document, Aadhaar card, PAN card, bank account ਅਤੇ ਜ਼ਮੀਨ ਦੀ ਜਮ੍ਹਾਂਬੰਦੀ ਇਹ ਤਿਆਰ ਰੱਖਣੀ ਹੈ। ਜਦੋਂ ਤੁਹਾਡੀ ਰਜਿਸਟ੍ਰੇਸ਼ਨ ਪੀਐਮ ਕਿਸਾਨ ਡੋਟ ਕੌਮ 'ਤੇ ਹੋ ਗਈ, ਉਸ ਤੋਂ ਬਾਅਦ ਤੁਸੀਂ ਸਾਰੇ ਕਾਗਜ਼ ਪੱਤਰ ਆਪਣੇ ਨੇੜਲੇ ਖੇਤੀਬਾੜੀ ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾਉਣੇ ਹਨ। ਜੋ ਵੀ ਤੁਹਾਨੂੰ ਨੇੜੇ ਖੇਤੀਬਾੜੀ ਦਫ਼ਤਰ ਜਿਹੜਾ ਤੁਹਾਡੇ ਏਰੀਏ ਨੂੰ ਲੱਗਦਾ ਹੈ, ਉੱਥੇ ਤੁਸੀਂ ਉਹ ਫਾਰਮ ਜਾ ਕੇ ਜਮ੍ਹਾਂ ਕਰਵਾਉਣੇ ਹਨ। ਜਦੋਂ ਸਾਰੀ ਕਾਗਜ਼ੀ ਕਾਰਵਾਈ ਤੁਹਾਡੀ ਓਕੇ ਹੋ ਗਈ, ਉਸ ਤੋਂ ਬਾਅਦ ਜਿਹੜੀ ਅਗਲੀ ਸਕੀਮ ਆਵੇਗੀ ਦੋ ਹਜ਼ਾਰ ਰੁਪਏ ਵਾਲੀ, ਤਾਂ ਤੁਹਾਡੇ ਖਾਤੇ ਦੇ ਵਿੱਚ ਵੀ ਜਿਹੜੇ ਪੀਐਮ ਕਿਸਾਨ ਯੋਜਨਾ ਦੇ ਦੋ ਹਜ਼ਾਰ ਰੁਪਏ ਉਹ ਜ਼ਰੂਰ ਆਉਣਗੇ। ਅਤੇ ਜਿਨ੍ਹਾਂ ਕਿਸਾਨ ਭਰਾਵਾਂ ਦੇ ਪਹਿਲਾਂ ਪੈਸੇ ਆਉਂਦੇ ਸੀ ਅਤੇ ਹੁਣ ਰੁਕ ਗਏ ਹਨ, ਉਹ ਵੀ ਆਪਣੇ ਨੇੜਲੇ ਖੇਤੀਬਾੜੀ ਅਫਸਰ ਅਧਿਕਾਰੀਆਂ ਦੇ ਨਾਲ ਰਾਬਤਾ ਕਾਇਮ ਕਰ ਲੈਣ, ਆਪਣਾ ਆਧਾਰ ਕਾਰਡ ਲੈ ਕੇ ਉੱਥੇ ਪਹੁੰਚਣ, ਉਹ ਤੁਹਾਨੂੰ ਚੈੱਕ ਕਰਕੇ ਦੱਸ ਦੇਣਗੇ ਕਿ ਤੁਹਾਡੀ ਇਹ ਯੋਜਨਾ ਦੀ ਸਕੀਮ ਜੋ ਰਾਸ਼ੀ ਕਿਉਂ ਰੁਕੀ ਹੈ, ਇਸ ਦਾ ਕੀ ਕਾਰਨ ਹੈ। ਸੋ ਜਿਨ੍ਹਾਂ ਨਵੇਂ ਕਿਸਾਨ ਭਰਾਵਾਂ ਨੇ ਇਹ ਸਕੀਮ ਦਾ ਲਾਭ ਲੈਣਾ ਹੈ, ਤਾਂ ਜਿਵੇਂ ਮੈਂ ਵੀਡੀਓ ਦੇ ਵਿੱਚ ਦੱਸਿਆ, ਇਸ ਤਰ੍ਹਾਂ ਉਹਨਾਂ ਨੂੰ ਅਪਲਾਈ ਕਰਨਾ ਪਵੇਗਾ।
ਹੋਰ ਵੀ ਕਿਸੇ ਕਿਸਾਨ ਭਰਾ ਦਾ ਕੋਈ ਸਵਾਲ ਹੋਵੇ ਤਾਂ ਤੁਸੀਂ ਥੱਲੇ ਵੀਡੀਓ ਦੇ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਹੋ, ਜਿੱਥੇ ਮੈਂ ਤੁਹਾਨੂੰ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗਾ। ਸੋ ਇਸ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਸਾਡੇ ਕਿਸਾਨ ਭਰਾਵਾਂ ਨੂੰ ਜੋ ਸਕੀਮਾਂ ਸਰਕਾਰ ਦੀਆਂ ਹਨ, ਉਹਨਾਂ ਦਾ ਫਾਇਦਾ ਮਿਲ ਸਕੇ। ਇਸ ਵਾਰ ਵੀ ਜਿਹੜੀ ਸਕੀਮ ਆ ਉਹ ਆਉਣ ਵਾਲੀ ਹੈ, ਇਸ ਲਈ ਸਾਰਿਆਂ ਨੂੰ ਇੰਤਜ਼ਾਰ ਰਹਿੰਦਾ ਹੈ ਜਿਨ੍ਹਾਂ ਦੇ ਪੈਸੇ ਆਉਂਦੇ ਹਨ ਵੀ ਕਦੋਂ ਆਉਣੀ ਹੈ। ਸੋ ਸਾਰੇ ਕਿਸਾਨ ਭਰਾਵਾਂ ਨੂੰ ਵੀਡੀਓ ਕਿੱਦਾਂ ਲੱਗੀ, ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰ ਵੀ ਸਾਡੇ ਕਿਸਾਨ ਭਰਾਵਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ, ਅਤੇ ਤੁਸੀਂ ਆਪਣੇ ਕਮੈਂਟ ਕਰ ਸਕਦੇ ਹੋ, ਮੈਂ ਤੁਹਾਨੂੰ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗਾ।